ਡੇਰੇ ਸਿਰਸੇ ਵਾਲੇ ਦੀ ਜਿਹੜੀ ਗੱਲ ਕੀਤੀ ਗਈ, ਉਹਦੀ ਸਟੇਜ ਤੋਂ ਜਿਹੜੀ ਹਮਾਇਤ ਕੀਤੀ ਗਈ ਹੈ, ਉਹ ਸਿੰਘ ਸਾਹਿਬ, ਜਿਹੜੀ ਹਮਾਇਤ ਕੀਤੀ ਗਈ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕੀਤੀ ਗਈ ਹੈ।
ਪ੍ਰਸ਼ਾ ਪ੍ਰਸ਼ਾਦਾ ਛਕਣ।
ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਇੱਕ ਦੇਖੋ ਅਜੀਤ ਅਖਬਾਰ ਦਾ ਇੱਕ ਕਟਿੰਗ ਹੈ। ਇਹ ਦਸ ਤਰੀਕ ਨੂੰ ਮੀਟਿੰਗ ਹੁੰਦੀ ਹੈ ਦਿੱਲੀ ਦੇ ਵਿੱਚ ਕੋਰ ਕਮੇਟੀ ਦੀ। ਉਹ ਕਹਿੰਦੇ ਆ ਕਿ ਡੇਰੇ ਸਿਰਸੇ ਦੇ ਵਿੱਚ ਸੁਖਬੀਰ ਬਾਦਲ ਖੁਸ਼ੀ ਪ੍ਰਗਟਾ ਰਿਹਾ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਅਗਰ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਫਾਇਦਾ ਮਿਲ ਸਕਦਾ। ਉਹਦੇ ਵਿੱਚ ਫਿਰ ਉਹ ਪਾਰਟੀ ਵੱਲੋਂ ਜੋ ਪਾਰਟੀ ਦਾ ਪ੍ਰਧਾਨ ਹੈ ਉਹਦੇ ਤੇ ਐਕਸ਼ਨ ਕਿਉਂ ਨਹੀਂ?
ਪਾਰਟੀ ਦੇ
ਵੇਖੋ, ਜੋ ਸਾਡੇ ਕੋਲ ਲਿਸਟ ਆਈ ਆ, ਅਸੀਂ ਉਹਦੇ ਅਨੁਸਾਰ ਤੁਹਾਨੂੰ ਸਾਰੀ ਕਾਰਵਾਈ ਦੱਸ ਦਿੱਤੀ ਆ।
ਤੁਹਾਡਾ ਆਪਣਾ ਵੀ ਵਿਵੇਕ ਹੈਗਾ ਜਥੇਦਾਰ ਸਾਹਿਬ, ਤੁਹਾਡਾ ਆਪਣਾ ਵੀ ਸਮਝ ਹੈਗੀ ਹੈ, ਤੁਸੀਂ ਆਪਣੀ ਵੀ ਸਮਝ ਵਰਤ ਸਕਦੇ ਹੋ।
ਇਸ ਗੱਲ ਤੇ ਸਿੰਘਾਂ ਦੇ ਵਿੱਚ ਇੱਕ, ਸਿੰਘ ਸਾਹਿਬਾਨ ਦੇ ਵਿੱਚ ਇੱਕ ਮਤ ਸੀਗੀ।
ਤੁਹਾਨੂੰ ਲੱਗਦਾ ਨਹੀਂ ਵੀ ਪਾਰਟੀ ਜ਼ਿੰਮੇਵਾਰ ਹੈ, ਅਕਾਲੀ ਦਲ ਪਾਰਟੀ ਜ਼ਿੰਮੇਵਾਰ ਹੈ
ਜਾਂ ਕਾਂਗਰਸ ਦੇ ਲੀਡਰ ਕਹਿ ਰਹੇ
ਵੇਖੋ,
ਜਾਂ ਕਾਂਗਰਸ ਐਜ਼ ਏ ਪਾਰਟੀ?
ਕਾਂਗਰਸ ਪਾਰਟੀ ਦਾ ਪ੍ਰਧਾਨ ਵੀ ਜ਼ਿੰਮੇਵਾਰ ਹੋ ਸਕਦਾ ਜੀ।
ਕਿਉਂਕਿ ਕਾਂਗਰਸ ਪੰਥ ਦੀ ਪਾਰਟੀ ਨਹੀਂ ਹੈਗੀ, ਅਕਾਲੀ ਦਲ ਪੰਥ ਦੀ ਪਾਰਟੀ ਹੈ।
ਅਦਾਰੇ ਦੇ ਵਿੱਚ ਅਦਾਰੇ ਦੇ ਵਿੱਚ ਜੇ ਕੋਈ ਛੋਟਾ ਬੰਦਾ ਗੱਲ ਕਰਦਾ ਤੇ ਉਹ ਜ਼ਰੂਰੀ ਨਹੀਂ ਵੀ ਵੱਡੇ ਨੂੰ ਪਤਾ।
ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਇੰਡੋਰਸ ਕੀਤੀ ਹੈ ਗੱਲ, ਉਹਨਾਂ ਨੇ ਕਿਹਾ ਕਿ ਸਾਨੂੰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਟੇਟਮੈਂਟ ਹੈ,
ਇਹ ਉਹਦਾ ਜ਼ਰੂਰੀ ਨਹੀਂ ਵੀ ਵੱਡੇ ਨੂੰ ਪਤਾ ਹੋਵੇ, ਉਹਦੇ ਬਾਰੇ ਕੋਈ ਉਹ ਨਹੀਂ ਹੈ। ਜਿਹੜੀ ਸਾਡੇ ਕੋਲ ਲਿਸਟ ਆ ਗਈ, ਅਸੀਂ ਉਹਦੇ ਅਨੁਸਾਰ ਤੁਹਾਨੂੰ ਦੱਸ ਦਿੱਤਾ ਹੈ।
ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਟੇਟਮੈਂਟ ਹੈ, ਉਹਨਾਂ ਨੇ ਇਸ ਗੱਲ
ਹੋਰ ਕੋਈ ਗੱਲ ਨਹੀਂ, ਨੋ ਕਮੈਂਟ।
ਸਿੰਘ ਸਾਹਿਬ ਜੀ, ਜਿਹੜਾ
ਨੂੰ ਬਕਾਇਦਾ ਤੌਰ ਤੇ ਮੰਨਿਆਗਾ।
ਸਿੰਘ ਸਾਹਿਬ, ਸਿੰਘ ਸਾਹਿਬ,
ਵਿਆਖਿਆਕਰਨ ਬਣਾਇਆ ਗਿਆ ਜੀ, ਉੱਥੇ ਬਾਬਾ ਦੀਪ।
ਬਸ ਹੋਰ ਕੋਈ ਗੱਲ ਨਹੀਂ ਕਰਨੀ, ਜਿਹੜੀ ਗੱਲ ਕਰਤੀ ਕਰਤੀ।
ਸਿੰਘ ਸਾਹਿਬ, ਇੱਕ ਹੱਥ ਜੋੜ ਕੇ ਬੇਨਤੀ, ਛੋਟੀ ਜਿਹੀ ਬੇਨਤੀ ਹੈ, ਸਾਡੀ ਬੇਨਤੀ ਹੈ, ਇਹ ਦੱਸਿਓ ਕਿ ਚਾਰ ਤਰੀਕ ਤੱਕ ਜਿਹੜੇ ਸਿੰਘ ਸਾਹਿਬਾਨਾਂ ਦੇ ਮੋਬਾਈਲ ਬੰਦ ਹੋ ਗਏ ਸੀ, ਉਹਨਾਂ ਤੋਂ ਕੀ ਉਮੀਦ ਰੱਖੀ ਜਾਵੇ ਕਿ ਉਹ ਫੈਸਲਾ ਜਿਹੜਾ ਹੁਣ ਕਰਨਗੇ ਉਹ ਨਿਰਪੱਖ ਹੋਏਗਾ ਤੇ ਸਿੱਖ ਕੌਮ ਦੇ ਹੱਕ 'ਚ ਹੋਏਗਾ?
ਹੱਥ ਜੋੜ ਲਓ। ਇਹਦੇ ਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਮੈਨੂੰ ਕਿਸੇ ਦੇ ਮੋਬਾਈਲ ਦਾ ਪਤਾ ਨਹੀਂ, ਨਹੀਂ ਮੇਰਾ ਮੋਬਾਈਲ ਖੁੱਲ੍ਹਾ ਸੀ।
ਕਿਸੇ ਦਾ ਬੰਦ ਨਹੀਂ ਸੀ, ਮੇਰਾ ਵੀ ਖੁੱਲ੍ਹਾ ਸੀ, ਕਿਸੇ ਦਾ ਮੋਬਾਈਲ ਬੰਦ ਨਹੀਂ ਹੁੰਦਾ। ਨਹੀਂ, ਜਿਹੜਾ ਗੁਰਸੇਵਕ
ਨਹੀਂ ਜਥੇਦਾਰ ਸਾਹਿਬ, ਅਸੀਂ ਸਿਰਫ ਅਸੀਂ ਸਿਰਫ ਪਿਪਲੀ ਵਾਲੇ ਦਾ ਸਵਾਲ ਪੁੱਛਣਾ ਕਿ ਪਿਪਲੀ ਵਾਲੇ ਨੂੰ ਚਿੱਠੀ ਦੇ ਉੱਤੇ ਹੀ ਮਾਫ ਕਿਉਂ ਕਰ ਦਿੱਤਾ ਗਿਆ ਜੀ?
ਮੈਂ ਕਿਹਾ ਕੋਈ ਗੱਲ ਨਹੀਂ ਕਰਨੀ, ਜਿਹੜੀ ਕਰਨੀ ਮੈਂ ਕਹਿ ਮੈਂ ਜੋ ਕਹਿਣਾ ਸੀ ਕਹਿ ਦਿੱਤਾ।
ਬਾਕੀ ਵੀ ਚਿੱਠੀ ਆ ਜਾਵੇ ਤਾਂ ਮਾਫ ਕਰਾਂਗੇ ਜੀ। ਉਹ ਜਿਹੜੇ ਚਾਲੀ ਬੰਦੇ ਨੇ ਉਹਨਾਂ ਨੂੰ ਅਸੀਂ ਇਦਾਂ ਹੀ ਮਾਫ ਕਰ ਦਾਂਗੇ ਜੀ?
ਸਿੰਘ ਸਾਹਿਬ, ਲਿਸਟ ਦਿਓਗੇ?
ਉਹਨਾਂ ਗਲਤੀ ਕੀਤੀ ਹੈ ਜੇ ਪਿਪਲੀ ਵਾਲੇ ਨੇ, ਉਹਨੂੰ ਚਿੱਠੀ ਤੇ ਕਿਉਂ ਮਾਫ ਕੀਤਾ ਜੀ?
ਕੋਈ ਕੋਈ ਮੈਂ ਜੋ ਕਹਿਣਾ ਸੀ ਕਹਤਾ।
ਨਹੀਂ, ਪਿਪਲੀ ਮੈਂ ਬੇਨਤੀ ਇਹ ਕਰ ਰਿਹਾ ਜੀ ਪਿਪਲੀ ਵਾਲੀ ਵਾਸਤੇ।
ਕੋਈ ਬਾਅਦ ਚ ਆ ਜਾਓ, ਬਾਅਦ ਚ ਕਰ ਲਾਂ ਬਾਪਾ, ਬਾਅਦ ਚ ਕਰਨਾ, ਬਾਅਦ ਚ ਆ ਜਾਓ, ਕੋਈ ਗੱਲ ਨਹੀਂ।